ਹਾਂਜੀ ਬਾਈ ਜੀ।
ਹਾਂਜੀ ਬਾਈ, ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਪਿੰਡ ਮੇਰਾ ਤਾਰੇ ਵਾਲਾ ਜੀ। ਇਹ ਮੇਰੀ ਗੱਡੀ ਸੀਗੀ ਸਕੋਡਾ ਲੌਰਾ ਜੀ, 2010 ਮਾਡਲ ਆ ਜੀ। ਅਚਾਨਕ ਅਸੀਂ ਇੱਧਰੋਂ ਆ ਰਹੇ ਸੀਗੇ ਤੇ ਅਚਾਨਕ ਜਦੋਂ ਮੋੜ 'ਤੇ ਆਏ ਨਾ, ਤੇ ਵਿੱਚੋਂ ਡੈਸ਼ਬੋਰਡ ਤੇ ਧੂੰਆਂ ਮਹਿਸੂਸ ਹੋਇਆ ਵੀ ਜਿਵੇਂ ਧੂੰਆਂ ਵਿੱਚੋਂ ਨਿਕਲ ਰਿਹਾ ਜੀ। ਉਸ ਤੋਂ ਬਾਅਦ ਇੱਥੇ ਲੈ ਗੱਡੀ ਡੱਕੀ ਆ, ਡੱਕਣ ਤੋਂ ਬਾਅਦ ਜਦੋਂ ਧੂੰਆਂ ਬਾਹਲਾ ਹੋ ਗਿਆ, ਅਸੀਂ ਬਾਹਰ ਨਿਕਲੇ, ਤਿੰਨ ਜਣੇ ਅਸੀਂ ਵਿੱਚ ਸੀਗੇ ਸਵਾਰ। ਉਸ ਤੋਂ ਬਾਅਦ ਗੱਡੀ ਨੂੰ ਅੱਗ ਦੀ ਲਪੇਟ 'ਚ ਆ ਗਈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਤਾਰੇ ਵਾਲਾ।
ਅੱਛਾ।
ਡਿਸਟ੍ਰਿਕਟ ਫਾਜ਼ਿਲਕਾ ਜੀ।
ਕੋਈ ਜਾਨੀ ਮਾਲੀ ਨੁਕਸਾਨ?
ਵੇਖੋ ਜੀ, ਮਾਲੀ ਤੇ ਜਿਹੜਾ ਹੋ ਗਿਆ ਹੋ ਗਿਆ, ਜਾਨੀ ਬਚ ਗਏ ਜੀ। ਇਸ ਤੋਂ ਵੱਡੀ ਦੁੱਖ ਵੀ ਆ ਤੇ ਖੁਸ਼ੀ ਵੀ ਆ ਜੀ। ਗੱਡੀਆਂ ਤਾਂ ਚਲੋ ਹੋਰ ਵੀ ਲੈ ਲਾਂਗੇ, ਜੇ ਜਿਉਣੇ ਆ ਤਾਂ ਗੱਡੀਆਂ ਹੋਰ ਵੀ ਆ ਜਾਣਗੀਆਂ, ਤੇ ਜੇ ਆਪ ਹੀ ਨਹੀਂ ਤੇ ਗੱਡੀ ਨੂੰ ਕੀ ਕਰਨਾ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸੜਕ ਸੁਰੱਖਿਆ ਫੋਰਸ। ਠੀਕ ਹੈ ਜੀ, ਅਸੀਂ ਸੜਕ ਤੇ ਗਸ਼ਤ ਕਰ ਰਹੇ ਸੀ, ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਵੀ ਬਠਿੰਡਾ ਚੌਂਕ ਵਿੱਚ ਇੱਕ ਗੱਡੀ ਨੂੰ ਅੱਗ ਲੱਗੀ ਹੋਈ ਹੈ। ਅਸੀਂ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਤੇ ਜਿਹੜਾ ਕਾਫੀ ਉੱਥੇ ਟ੍ਰੈਫਿਕ ਜਾਮ ਸੀ, ਉਸ ਨੂੰ ਡਿਵਰਟ ਕਰਕੇ ਲੰਘਾਇਆ ਤੇ ਅੱਗ ਤੇ ਕਾਬੂ ਪਾਇਆ ਤੇ ਬੰਦੇ ਜਾਨਾਂ ਤੋਂ ਬਚ ਗਏ ਆ ਤੇ ਗੱਡੀ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ, ਫ੍ਰੀ ਐਂਡ ਕੋਸਟ।